ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਇਸ ਵੀਡੀਓ ਦੇ ਵਿੱਚ ਗੱਲ ਕਰਾਂਗੇ ਜੀ ਆਉਂਦੇ 4-5 ਘੰਟਿਆਂ ਦੇ ਮੌਸਮ ਦੀ, ਯਾਨੀ ਕਿ ਸ਼ਾਮ ਤੱਕ ਪੰਜਾਬ ਦੇ ਵਿੱਚ ਕਿਹੜੇ ਜ਼ਿਲ੍ਹਿਆਂ ਦੇ ਵਿੱਚ ਮੀਂਹ ਦਰਜ ਹੋ ਸਕਦੇ ਨੇ, ਇਹ ਤੁਹਾਨੂੰ ਰਿਪੋਰਟ ਇਸ ਵੀਡੀਓ ਦੇ ਵਿੱਚ ਦਿਆਂਗੇ। ਸਕਰੀਨ ਦੇ ਉੱਤੇ ਜੀ ਤੁਸੀਂ ਇਸ ਵੇਲੇ ਦੀਆਂ ਤਾਜ਼ਾ ਸੈਟੇਲਾਈਟ ਤਸਵੀਰਾਂ ਦੇਖ ਰਹੇ ਆ। 3 ਸਤੰਬਰ ਦਾ ਅੱਜ ਦਿਨ ਹੈ ਜੀ, ਦੁਪਹਿਰ ਦੇ ਲਗਭਗ 1:30-2 ਵੱਜਣ ਜਾ ਰਹੇ ਨੇ ਤੇ ਟਾਈਮ 1:30 ਵਜੇ ਦਾ ਹੋ ਰਿਹਾ। ਤੇ ਜਿਵੇਂ ਕਿ ਤੁਹਾਨੂੰ ਅਸੀਂ ਸਵੇਰ ਦੀ ਵੀਡੀਓ ਦੇ ਵਿੱਚ ਦੱਸਿਆ ਸੀ ਕਿ ਪੱਛਮੀ ਸਿਸਟਮ ਪੰਜਾਬ ਦੇ ਵਿੱਚ ਸਰਗਰਮ ਹੈ ਤੇ ਅੱਜ ਦੁਪਹਿਰ ਤੋਂ ਬਾਅਦ ਪੰਜਾਬ ਦੇ ਖਾਸ ਕਰ ਮਾਲਵੇ ਦੇ ਜ਼ਿਲ੍ਹੇ ਕਵਰ ਹੋ ਸਕਦੇ ਨੇ ਮੀਂਹਾਂ ਦੇ ਨਾਲ। ਸੋ ਹਰਿਆਣਾ ਦੇ ਉੱਤੇ ਬਣਿਆ ਇੱਕ ਐਕਟਿਵ ਸਿਸਟਮ ਜਿਹੜਾ ਕਿ ਅੱਗੇ ਹੁਣ ਪੰਜਾਬ ਦੇ ਵਿੱਚ ਐਂਟਰੀ ਕਰ ਚੁੱਕਾ ਹੈ। ਖਾਸ ਕਰ ਜੇਕਰ ਮਾਲਵੇ ਦੇ ਜ਼ਿਲ੍ਹਿਆਂ ਦੇ ਨਾਮ ਲਈਏ, ਪਟਿਆਲਾ, ਲੁਧਿਆਣਾ, ਸ਼੍ਰੀ ਫਤਿਹਗੜ੍ਹ ਸਾਹਿਬ, ਬਰਨਾਲਾ, ਸੰਗਰੂਰ, ਮਲੇਰਕੋਟਲਾ, ਮਾਨਸਾ, ਇਹਨਾਂ ਖੇਤਰਾਂ ਦੇ ਵਿੱਚ ਮੀਂਹ ਦੇ ਆਸਾਰ ਬਣ ਗਏ ਨੇ। ਆਉਂਦੇ 2-3 ਘੰਟਿਆਂ ਤੱਕ ਵਧੀਆ ਮੀਂਹ ਇਹਨਾਂ ਖੇਤਰਾਂ ਦੇ ਵਿੱਚ ਦਰਜ ਹੋਣਗੇ। ਲੁਧਿਆਣਾ, ਪਟਿਆਲਾ, ਸ਼੍ਰੀ ਫਤਿਹਗੜ੍ਹ ਸਾਹਿਬ ਦੇ ਕੁਝ ਖੇਤਰਾਂ ਦੇ ਵਿੱਚ ਇਸ ਵੇਲੇ ਝੱਟ ਲੱਗਦੀ ਪਈ ਆ, ਕਿਤੇ ਕਿਤੇ ਹਲਕੇ ਛਰਾਟੇ, ਕਿਤੇ ਕਿਤੇ ਦਰਮਿਆਨੇ ਤੇ ਤੇਜ਼ ਛਰਾਟੇ ਦਰਜ ਹੋ ਰਹੇ ਨੇ। ਸੋ ਆਉਂਦੇ ਘੰਟਿਆਂ ਤੱਕ ਜੀ ਬਠਿੰਡਾ, ਫਾਜ਼ਿਲਕਾ, ਫਰੀਦਕੋਟ, ਫਿਰੋਜ਼ਪੁਰ, ਅਬੋਹਰ ਔਰ ਸ਼੍ਰੀ ਮੁਕਤਸਰ ਸਾਹਿਬ, ਰਾਮਪੁਰਾ ਫੂਲ, ਮੋਗਾ, ਜਗਰਾਉਂ, ਇਹਨਾਂ ਸਾਰੇ ਖੇਤਰਾਂ ਦੇ ਵਿੱਚ ਵਧੀਆ ਮੀਂਹ ਦਰਜ ਹੋਣਗੇ। ਹਲਕੇ ਦਰਮਿਆਨੇ ਛਰਾਟੇ ਪਹੁੰਚ ਰਹੇ ਨੇ। ਉਹ ਦੁਪਹਿਰ ਤੋਂ ਬਾਅਦ ਕਹਿ ਲਈਏ ਸ਼ਾਮ ਤੋਂ 5-6 ਵਜੇ ਤੋਂ ਬਾਅਦ, ਉਸ ਤੋਂ ਬਾਅਦ ਜਿਹੜਾ ਰਾਤ ਦਾ ਸਪੈਲ ਹੋਏਗਾ, ਮਾਝੇ ਦੁਆਬੇ ਦੇ ਖੇਤਰ ਕਵਰ ਹੋ ਸਕਦੇ ਨੇ ਜੀ। ਗੁਰਦਾਸਪੁਰ, ਪਠਾਨਕੋਟ, ਜਲੰਧਰ, ਕਪੂਰਥਲਾ, ਨਵਾਂਸ਼ਹਿਰ, ਹੁਸ਼ਿਆਰਪੁਰ ਔਰ ਅੰਮ੍ਰਿਤਸਰ ਸਾਹਿਬ ਤੇ ਤਰਨਤਾਰਨ ਸਾਹਿਬ ਦੇ ਬਹੁਤੇ ਖੇਤਰਾਂ ਦੇ ਵਿੱਚ ਮੀਂਹ ਪਹੁੰਚਣਗੇ ਤੇ ਹਲਕੇ ਦਰਮਿਆਨੇ ਛਰਾਟੇ ਲੱਗਣਗੇ ਤੇ ਇਹ ਸਿਲਸਿਲਾ ਅੱਜ ਰਾਤ ਤੱਕ ਇਸੇ ਤਰ੍ਹਾਂ ਚੱਲ ਸਕਦਾ ਹੈ। ਸੋ ਜਿਹੜਾ ਦੂਜਾ ਸਪੈਲ ਲੱਗੇਗਾ ਜੀ, ਉਹ ਕੱਲ੍ਹ ਸਵੇਰੇ ਜਾਂ ਕਹਿ ਲਈਏ ਕੱਲ੍ਹ ਸ਼ਾਮ ਤੱਕ ਲੱਗੇਗਾ। ਸੋ ਅੱਜ ਮੀਂਹ ਦਰਜ ਹੋਣੇ ਸ਼ੁਰੂ ਹੋ ਚੁੱਕੇ ਨੇ, ਪੱਛਮੀ ਸਿਸਟਮ ਸਰਗਰਮ ਹੋ ਗਿਆ ਤੇ ਮਾਲਵੇ ਦੇ ਜ਼ਿਲ੍ਹੇ ਤਿਆਰ ਰਹਿਣ ਜੀ, ਇਹਨਾਂ ਖੇਤਰਾਂ ਦੇ ਵਿੱਚ ਆਉਂਦੇ 2-3 ਘੰਟਿਆਂ ਦੇ ਦਰਮਿਆਨ ਵਧੀਆ ਮੀਂਹ ਜਿਹੜੇ ਆ ਪਹੁੰਚ ਰਹੇ ਆ। ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ, ਇਜਾਜ਼ਤ ਦਿਓ, ਧੰਨਵਾਦ।